C I A one the team ਨੇ ਹੀ ਸਾਡੇ ਸਾਰੇ ਆਫਸਰਸ ਦੀ ਸੁਪਰਵਿਜ਼ਨ ਦੇ ਵਿੱਚ ਇਹ ਅ, ਤਿੰਨ ਲੋਕਲ ਕ੍ਰਿਮੀਨਲਸ ਨੇ। ਇੱਕ ਪਿਊਸ਼ ਸਨ of ਭੋਲਾ ਹੈਗਾ, ਵੀਹ ਸਾਲ ਦਾ, ਬਾਰ੍ਹਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ। ਕਮਲ ਏਲੀਅਸ ਕਾਲੂ, ਇਹ ਇੰਦਰਾ ਕਾਲੋਨੀ ਝਬਾਲ ਰੋਡ ਦਾ, ਇੱਕੀ ਸਾਲ ਦਾ, ਦਸਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ ਪੱਚੀ ਆਰਮਜ਼ ਐਕਟ ਦਾ ਇਲੀਗਲ ਅਸਲੇ ਦਾ ਪਰਚਾ ਦਰਜ ਹੈ ਉਹਦੇ ਚ ਗੇਟ ਹਕੀਮਾ ਥਾਣੇ ਦੇ ਵਿੱਚ ਚੌਵੀ ਨੌਂ ਦੋ ਹਜ਼ਾਰ ਚੌਵੀ ਦਾ। ਔਰ ਇੱਕ ਅ, ਸਵੈਮ ਏਲੀਅਸ ਭੋਲੂ ਹੈਗਾ ਖਜ਼ਾਨਾ ਗੇਟ ਦਾ, ਇਹ ਉੱਨੀ ਸਾਲ ਦਾ, ਬਾਰ੍ਹਵੀਂ ਪਾਸ ਹੈ। ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ ਜਿਹੜੇ ਦੋ ਪੁਆਇੰਟ ਤਿੰਨ ਦੋ ਬੋਰ ਦੇ, ਬੱਤੀ ਬੋਰ ਜਿਹਨੂੰ ਆਪਾਂ ਕਹਿੰਦੇ ਆ, ਤੇ ਦੋ ਲਾਈਵ ਕਾਰਟ੍ਰਿਜਸ ਨੇ। ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ, ਤੀਹ ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਤੇ ਇਹਨਾਂ ਨੂੰ ਮਾਤਾ ਅ, ਭਦਰੀ ਕਾਲਾ ਮੰਦਿਰ ਜਿਹੜਾ ਪੀਐਸ ਗੇਟ ਹਕੀਮਾ, ਉੱਥੇ ਨੇੜਿਓਂ ਫੜਿਆ ਗਿਆ। ਇਹਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ, ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਆਰਮਸ ਦੀ।